ਸਮਾਂ ਨਾ ਲੈਂਦਾ, ਇੰਨਾ ਹੀ ਕਹਿਣਾ, ਇੱਕ ਸੂਝਵਾਨ ਤੇ ਬਹੁਤ ਵਧੀਆ ਇਨਸਾਨ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਸਾਰੀ ਪਾਰਟੀ ਲੀਡਰਸ਼ਿਪ ਨੇ ਵਰਕਰਾਂ ਦੀ ਸਲਾਹ ਨਾਲ ਟਿਕਟ ਦਿੱਤੀ ਹੈ। ਰਣਜੀਤ ਸਿੰਘ ਢਿੱਲੋਂ ਆਪਾਂ ਆਪ ਬਣ ਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਾ। ਜੇ ਇਹ ਜਿੱਤਣਗੇ, ਲੋਟੇ ਸਾਹਿਬ ਦੀ ਵੀ ਇੱਜ਼ਤ ਹੈ। ਜੇ ਇਹ ਜਿੱਤਣਗੇ, ਤੁਹਾਡੀ ਆਪਦੀ ਪੰਥਕ ਜਿੱਤ ਹੈ। ਜੇ ਇਹ ਜਿੱਤਣਗੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿੱਤ ਹੈ। ਜੇ ਇਹ ਜਿੱਤੇ ਤਾਂ ਸਾਡਾ ਇਹੋ ਜਿਹਾ ਐਮਪੀ ਹੋਊਗਾ ਜਿਹੜਾ ਜਦੋਂ ਮਰਜ਼ੀ ਲੈ ਆਈਏ। ਦਸ ਸਾਲ ਜਿਹੜਾ ਐਮਪੀ ਆਇਆ ਨਹੀਂ, ਉਹਨੂੰ ਨਾ ਦੇਖਿਓ ਬੀਜੇਪੀ ਵਾਲੇ ਜੋ ਕੀ ਕਰਦੇ ਆ, ਕੀ ਕਰਦੇ ਆ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ, ਕਿਉਂਕਿ ਸੁਖਬੀਰ ਬਾਦਲ ਜੀ ਨੂੰ ਅੱਗੇ ਪ੍ਰੋਗਰਾਮਾਂ ਤੇ ਮੈਂ ਹੀ ਲੈ ਕੇ ਜਾਣਾ, ਅੱਗੇ ਬਹੁਤ ਪ੍ਰੋਗਰਾਮ ਨੇ। ਮੈਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰੂੰਗਾ ਆਪਣੇ ਇੱਥੋਂ ਲੁਧਿਆਣੇ ਤੋਂ ਐਮਪੀ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਬਾਦਲ ਸਾਹਿਬ ਜਿਵੇਂ ਕਹਿਣਗੇ। ਤੋਂ ਭਰਾਓ, ਇੱਕ ਦੋਵੇਂ ਹੱਥ ਖੜੇ ਕਰਕੇ ਆ ਪ੍ਰਧਾਨ ਸਾਹਿਬ ਬੈਠੇ ਨੇ ਬਾਦਲ ਸਾਹਿਬ, ਆਪਾਂ ਯਕੀਨ ਦਿਖਾਉਣਾ ਵੀ ਢਿੱਲੋਂ ਸਾਹਿਬ ਨੂੰ ਅਸੀਂ ਸੈਂਟ ਪਰਸੈਂਟ ਵੋਟਾਂ ਦੇ ਕੇ ਇੱਕ ਲੱਖ ਵੋਟ ਦੇ ਮਾਰਜਨ ਨਾਲ ਜਿਤਾਵਾਂਗੇ। ਮੈਂ ਜੈਕਾਰਾ ਲਾਉਂਗਾ, ਗੱਜ ਕੇ ਜਵਾਬ ਦਿਓ ਤਾਂ ਕਿ ਵਿਰੋਧੀਆਂ ਦੇ ਕੰਨਾਂ ਤੱਕ ਆਵਾਜ਼ ਪਹੁੰਚ ਜਾਵੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਰਣਜੀਤ ਸਿੰਘ ਢਿੱਲੋਂ ਅੱਜ ਇੱਧਰ ਫੇਰੀ ਮਾਰ ਗਿਆ, ਹੂੰਝਾ ਫੇਰ ਗਿਆ। ਬੋਲੇ ਸੋ ਨਿਹਾਲ।
ਮੈਂ ਇੱਕ ਅਪੀਲ, ਇੰਦਰਜੀਤ ਸਿੰਘ ਲੋਟੇ ਜੀ ਨੇ ਵੀ ਮੈਨੂੰ ਗੱਲ ਸਮਝਾਈ, ਮੈਨੂੰ ਵੀ ਸਮਝ ਆਉਂਦੀ ਆ ਕਿ ਜਿਵੇਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਮੇਰੇ ਵਰਗੇ ਬੰਦਿਆਂ ਨੂੰ, ਛੋਟੇ ਮੁੰਡਿਆਂ ਨੂੰ, ਜਿਹੜੇ ਇਹਨਾਂ ਦੇ ਨਾਲ, ਇਹਨਾਂ ਦੇ ਪਰਿਵਾਰ ਦੇ ਨਾਲ ਸਾਰੀ ਉਮਰ ਅਸੀਂ ਅਕਾਲੀ ਦਲ ਨਾਲ ਚੱਲਦੇ ਆਂ, ਛੋਟਾ ਭਰਾ ਬਣ ਕੇ ਰੱਖਿਆ। ਮੇਰੀ ਪ੍ਰਧਾਨ ਸਾਹਿਬ ਨੂੰ ਇੱਕੋ ਹੀ ਬੇਨਤੀ ਹੈ ਕਿ ਇੰਦਰਜੀਤ ਲੋਟੇ ਨੂੰ ਨਾ ਕੋਈ ਅਹੁਦਾ ਚਾਹੀਦਾ ਹੈ, ਨਾ ਇਹਨੂੰ ਕੋਈ ਪੈਸਾ ਚਾਹੀਦਾ ਹੈ, ਨਿਮਾਣਾ ਜਿਹਾ ਛੋਟਾ ਭਰਾ ਬਣ ਕੇ ਰੱਖਣਾ ਨਾਲ, ਛੋਟਾ ਭਰਾ ਬਣ ਕੇ ਨਾਲ ਰੱਖਿਓ। ਬਸ ਇੱਕੋ ਹੀ ਅਰਜ਼ ਅਪੀਲ ਆ ਪ੍ਰਧਾਨ ਜੀ ਨੂੰ ਮੇਰੀ। ਰਣਜੀਤ ਸਿੰਘ ਜੀ ਢਿੱਲੋਂ।
ਬਹੁਤ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਬਕਾ ਡਿਪਟੀ ਮੁੱਖ ਮੰਤਰੀ, ਅੱਜ ਦੀ ਇਸ ਮੀਟਿੰਗ ਦੇ ਪ੍ਰਬੰਧਕ ਵੀਰ ਸਾਡੇ ਹਲਕੇ ਦੇ ਇੰਚਾਰਜ ਜਗਵੀਰ ਸਿੰਘ ਜੀ ਸੋਖੀ, ਸਰਦਾਰ ਇੰਦਰਜੀਤ ਸਿੰਘ ਜੀ ਲੋਟੇ, ਜਿਨ੍ਹਾਂ ਨੇ ਅੱਜ ਪਾਰਟੀ 'ਚ ਸ਼ਮੂਲੀਅਤ ਕੀਤੀ ਆ ਤੇ ਇਹਨਾਂ ਆਪਣੀਆਂ ਸੰਗਤਾਂ, ਆਪਣੇ ਸਾਥੀ, ਆਪਣੇ ਭਰਾਵਾਂ ਦਾ ਇਕੱਠ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਇੱਥੇ ਬੁਲਾ ਕੇ ਉਹਨਾਂ ਦੇ ਸਾਹਮਣੇ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕਰ ਰਹੇ ਨੇ। ਹਰੀਸ਼ ਰਾਏ ਢਾਂਡਾ ਜੀ, ਬਾਬਾ ਅਜੀਤ ਸਿੰਘ ਜੀ, ਜਸਪਾਲ ਸਿੰਘ ਜੀ ਗਿਆਸਪੁਰਾ ਸਾਹਿਬ ਅਤੇ ਸਟੇਜ ਤੇ ਬੈਠੇ ਸਾਰੇ ਹੀ ਸਤਿਕਾਰਯੋਗ ਲੀਡਰ ਸਾਹਿਬਾਨ, ਸਾਹਮਣੇ ਖੜੇ ਇਸ ਇਲਾਕੇ ਤੋਂ ਇਲਾਕਾ ਨਿਵਾਸੀ ਵੀਰੋ, ਭੈਣੋ, ਮਾਤਾਵੋ, ਬਜ਼ੁਰਗੋ, ਬੱਚਿਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੁਧਿਆਣਾ ਲੋਕ ਸਭਾ ਦੀ ਟਿਕਟ ਮੈਨੂੰ ਦੇ ਕੇ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡਾ ਸਾਰਿਆਂ ਦਾ ਵਿਸ਼ਵਾਸ ਪ੍ਰਾਪਤ ਕਰਨ ਦਾ ਭੇਜਿਆ ਤੁਹਾਡੇ ਪਾਸ। ਔਰ ਆਪ ਇਹਨਾਂ ਨੇ ਉਸ ਵੇਲੇ ਕਿਹਾ ਸੀ ਜਦੋਂ ਟਿਕਟ ਦਿੱਤੀ ਵੀ ਮੈਂ ਆਪ ਇਸ ਕਮਾਂਡ ਨੂੰ ਸੰਭਾਲੂੰਗਾ ਔਰ ਲੁਧਿਆਣੇ ਤੋਂ ਆਪਾਂ ਵੱਡੀ ਗਿਣਤੀ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ। ਮੈਂ ਧੰਨਵਾਦੀ ਹਾਂ ਇਹਨਾਂ ਦਾ, ਨਾਲ ਹੀ ਧੰਨਵਾਦੀ ਹਾਂ ਸਮੁੱਚੀ ਲੁਧਿਆਣੇ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਹਨਾਂ ਨੂੰ ਅਪੀਲ ਕਰਕੇ, ਬੇਨਤੀ ਕਰਕੇ ਮੇਰੇ ਵਰਗੇ ਇੱਕ ਸਧਾਰਨ ਵਿਅਕਤੀ ਨੂੰ, ਜਿਹਦਾ ਕੋਈ ਰਾਜਸੀ ਪਿਛੋਕੜ ਨਹੀਂ, ਮੈਂ ਤਾਂ ਇੱਕ ਸਧਾਰਨ ਪਰਿਵਾਰ 'ਚ ਪੈਦਾ ਹੋਇਆ, ਜ਼ਿਮੀਂਦਾਰਾ ਪਰਿਵਾਰ, ਸੋ ਇਹਨਾਂ ਨੇ ਮੈਨੂੰ ਇਸ ਮੁਕਾਮ ਤੱਕ ਪਹੁੰਚਾਇਆ। ਪਹਿਲਾਂ ਕੌਂਸਲਰ, ਫਿਰ ਐਮਐਲਏ ਬਣਾ ਕੇ ਇਸ ਮੁਕਾਮ ਤੱਕ ਲੈ ਕੇ ਆਏ ਨੇ। ਅੱਜ ਇਹ ਸ਼੍ਰੋਮਣੀ ਅਕਾਲੀ ਦਲ ਦੀ ਵਡਿਆਈ ਆ। ਆਮ ਆਪਾਂ ਵੇਖਦੇ ਹਾਂ ਨਾ ਬਾਕੀ ਪਾਰਟੀਆਂ ਦੇ ਲੋਕ ਕਿਸ ਤਰ੍ਹਾਂ ਟਿਕਟਾਂ ਵਿਕਦੀਆਂ ਨੇ, ਕਿਸ ਤਰ੍ਹਾਂ ਗੱਲਾਂ ਹੁੰਦੀਆਂ ਨੇ। ਆਮ ਆਦਮੀ ਪਾਰਟੀ ਵਾਲੇ ਗੱਲਾਂ ਕਰਦੇ ਹੁੰਦੇ ਸੀ ਵੀ ਅਸੀਂ ਤਾਂ ਆਮ ਤੇ ਸਧਾਰਨ ਲੋਕਾਂ ਨੂੰ ਟਿਕਟ ਦਿੰਦੇ ਹਾਂ। ਅੱਜ ਆਪਾਂ ਸਾਰੇ ਜਾਣਦੇ ਹਾਂ ਵੀ ਉਹਨਾਂ ਨੇ ਟਿਕਟਾਂ ਕਿਹਨਾਂ ਨੂੰ ਦਿੱਤੀਆਂ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦਾ ਇਹ ਰਿਕਾਰਡ ਆ ਵੀ ਉਹਨਾਂ ਨੇ ਇੱਕ ਸਧਾਰਨ ਲੋਕਾਂ ਨੂੰ, ਸਧਾਰਨ ਪਰਿਵਾਰਾਂ ਦੇ ਬੱਚਿਆਂ ਨੂੰ ਵੱਡੇ ਉੱਚੇ ਅਹੁਦਿਆਂ ਤੇ ਪਹੁੰਚਾਇਆ। ਔਰ ਉਹਦੀ ਮਿਸਾਲ ਮੈਂ ਤੁਹਾਡੇ ਸਾਹਮਣੇ ਆ, ਮੈਂ ਕਾਉਂਸਲਰ, ਐਮਐਲਏ ਔਰ ਅੱਜ ਐਮਪੀ ਦੀ ਟਿਕਟ ਇਹਨਾਂ ਨੇ ਮੈਨੂੰ ਪ੍ਰਦਾਨ ਕੀਤੀ ਹੈ, ਬਖਸ਼ੀ ਹੈ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਔਰ ਜਿੱਥੋਂ ਤੱਕ ਸਮੇਂ ਦੀ ਗੱਲ ਆ, ਜਿਹੜਾ ਸਮਾਂ ਹੁਣ ਚੱਲ ਰਿਹਾ, ਆਪਾਂ ਸਾਰੇ ਜਾਣਦੇ ਹਾਂ ਵੀ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਉਹਦੀ ਲਾਮਬੰਦੀ ਚੱਲ ਰਹੀ ਹੈ, ਪ੍ਰਚਾਰ ਚੱਲ ਰਿਹਾ, ਬੇਨਤੀਆਂ ਚੱਲ ਰਹੀਆਂ ਨੇ। ਤੁਹਾਡੇ ਪਾਸ ਵੀ ਉਹੀ ਬੇਨਤੀਆਂ ਕਰਨੀਆਂ ਨੇ। ਚਾਰ ਉਮੀਦਵਾਰ ਨੇ, ਮੈਂ ਬਾਹਲਾ ਸਮਾਂ ਨਹੀਂ ਲੈਣਾ ਤੁਹਾਡਾ। ਚਾਰ ਉਮੀਦਵਾਰ ਨੇ, ਇੱਕ ਉਮੀਦਵਾਰ ਉਹ ਆ ਜਿਹਨੂੰ ਦਸ ਸਾਲ ਤੋਂ ਆਪਾਂ ਪਰਖ ਰਹੇ ਹਾਂ, ਵਾਰ-ਵਾਰ ਦੇਖਿਆ, ਪਰ ਉਹ ਵੋਟ ਲੈ ਜਾਂਦਾ ਸੀ, ਵਾਪਸ ਨਹੀਂ ਆਉਂਦਾ ਸੀ। ਵਾਪਸ ਆ ਕੇ ਕਿਸੇ ਦਾ ਕੋਈ ਕੰਮ ਨਹੀਂ ਸਵਾਰਿਆ, ਕਿਸੇ ਦਾ ਦੁੱਖ ਸੁੱਖ ਨਹੀਂ ਸੁਣਿਆ, ਈਵਨ ਕਿ ਆਪਣੇ ਪਾਰਟੀ ਦੇ ਲੋਕਾਂ ਦੇ ਫੋਨ ਤੱਕ ਨਹੀਂ ਚੱਕੇ। ਤੇ ਤੀਸਰੇ ਅੱਜ ਜਿਹੜੇ ਕਾਂਗਰਸ ਪਾਰਟੀ ਨੂੰ ਪਿਛਲੇ ਪੰਦਰਾਂ ਸਾਲਾਂ ਤੋਂ ਉਹਨਾਂ ਦਾ ਸੁਭਾਅ ਬਣ ਗਿਆ, ਉਹਨਾਂ ਦੀ ਫਿਤਰਤ ਬਣ ਗਈ ਕਿ ਲੁਧਿਆਣੇ ਦੇ ਲੋਕਾਂ ਨੂੰ ਮੂਰਖ ਸਮਝਦੇ ਨੇ। ਉਹਨਾਂ ਨੇ ਪਹਿਲਾਂ ਤਿਵਾੜੀ ਸਾਹਿਬ ਬਾਹਰੋਂ ਭੇਜਤੇ, ਅਸੀਂ ਵੋਟ ਪਾਤੀ। ਫਿਰ ਉਹਨਾਂ ਨੇ ਬਿੱਟੂ ਜੀ ਬਾਹਰੋਂ ਭੇਜਤੇ, ਅਸੀਂ ਵੋਟ ਪਾਤੀ। ਉਹ ਤਿੰਨ ਵਾਰ ਤੋਂ ਲਗਾਤਾਰ ਬਾਹਰੋਂ ਉਮੀਦਵਾਰ ਭੇਜ ਦਿੰਦੇ ਨੇ ਤੇ ਅਸੀਂ ਗਲਤੀ ਕਰ ਜਾਂਦੇ ਹਾਂ। ਉਦੋਂ ਬਾਅਦ ਅਸੀਂ ਅੱਖਾਂ ਤੇ ਹੱਥ ਧਰ ਕੇ ਵੇਖਦੇ ਹਾਂ ਵੀ ਸਾਡਾ ਉਮੀਦਵਾਰ ਕਿੱਥੇ ਹੈ, ਸਾਡਾ ਐਮਪੀ ਕਿੱਥੇ ਹੈ। ਅਸੀਂ ਆਪਣੇ ਕੰਮ ਵਾਸਤੇ ਜਾਣਾ, ਆਪਣੀ ਕੋਈ ਲੋੜ ਵਾਸਤੇ ਜਾਣਾ, ਅਸੀਂ ਕਿਸੇ ਸਾਂਝੇ ਸਮਾਗਮ ਤੇ ਬੁਲਾਉਣ ਜਾਣਾ, ਉਹ ਲੱਭਣਾ ਨਹੀਂ। ਅੱਜ ਫੇਰ ਸਾਡੇ ਨਾਲ ਇਸੇ ਤਰ੍ਹਾਂ ਉਹਨਾਂ ਨੇ ਕੀਤਾ ਕਿ ਰਾਜਾ ਵੜਿੰਗ ਤਿੰਨ ਸੌ ਕਿਲੋਮੀਟਰ ਦੂਰ ਗਿੱਦੜਬਾਹਾ ਬਠਿੰਡੇ ਦੇ ਕੋਲੇ, ਪ੍ਰਧਾਨ ਸਾਹਿਬ ਦੇ ਪਿੰਡ ਦੇ ਕੋਲੇ, ਉਥੋਂ ਰਾਜਾ ਵੜਿੰਗ ਨੂੰ ਭੇਜ ਦਿੱਤਾ, ਜੋ ਇਹਨਾਂ ਦੀ ਪਾਰਟੀ ਦਾ ਪ੍ਰਧਾਨ ਵੀ ਹੈ, ਉਹਨੂੰ ਇੱਥੇ ਭੇਜ ਦਿੱਤਾ। ਸੋ ਮੈਂ ਸਮਝਦਾ ਵੀ ਲੁਧਿਆਣੇ ਦੀ ਲੀਡਰਸ਼ਿਪ ਤੇ ਉਹਨਾਂ ਨੂੰ ਭੋਰਾ ਵੀ ਯਕੀਨ ਨਹੀਂ ਗਾ।
ਭੋਰਾ ਵੀ ਭਰੋਸਾ ਨਹੀਂ। ਉਹ ਵੋਟ ਤਾਂ ਲੁਧਿਆਣੇ ਦੇ ਲੋਕਾਂ ਦੀ ਲੈਣਾ ਚਾਹੁੰਦੇ ਨੇ, ਪਰ ਲੁਧਿਆਣੇ ਦੇ ਵਿੱਚੋਂ ਕਿਸੇ ਨੂੰ ਐਮਪੀ ਦੀ ਟਿਕਟ ਨਹੀਂ ਦੇਣਾ ਚਾਹੁੰਦੇ। ਸੋ ਸਾਨੂੰ ਵਿਚਾਰਨ ਦੀ ਲੋੜ ਆ, ਸਾਨੂੰ ਸਮਝਣ ਦੀ ਲੋੜ ਆ ਵੀ ਹੋ ਕੀ ਰਿਹਾ। ਅਸੀਂ ਉਹਦੇ ਕੋਲੇ ਕਿੱਥੋਂ ਕਿੱਥੋਂ ਲੱਭਣ ਜਾਵਾਂਗੇ ਉਸ ਨੂੰ। ਸੋ ਰਹੀ ਗੱਲ ਦੇਖੋ ਮੇਰੀ, ਮੈਂ ਪਹਿਲਾਂ ਦੱਸਿਆ ਵੀ ਮੈਂ ਤਾਂ ਸਧਾਰਨ ਵਿਅਕਤੀ ਹਾਂ। ਮੈਂ ਕਾਉਂਸਲਰ ਰਿਹਾ, ਪਰਮਾਤਮਾ ਦੀ ਕਿਰਪਾ ਦੇ ਨਾਲ ਸਫਲ ਇਲਾਕੇ ਨੂੰ ਵਿਕਾਸ ਕੀਤਾ। ਜਿਸ ਇਲਾਕੇ ਦੇ ਵਿੱਚੋਂ ਮੈਂ ਕਾਉਂਸਲਰ ਸੀ, ਉਹ ਬੜਾ ਪਛੜਿਆ ਹੋਇਆ ਇਲਾਕਾ ਸੀ, ਅਨਪਲੈਨਡ ਅਨਪਲੈਨਡ ਗਰੋਥ ਵਾਲਾ ਇਲਾਕਾ ਸੀ, ਪਰ ਮਾਲਕ ਦੀ ਕਿਰਪਾ ਨਾਲ ਉੱਥੇ ਸਫਲਤਾਪੂਰਵਕ ਕੰਮ ਕੀਤੇ। ਫਿਰ ਪਾਰਟੀ ਨੇ ਫੈਸਲਾ ਕੀਤਾ, ਮੈਨੂੰ ਵਿਧਾਇਕ ਬਣਾਇਆ ਤੇ ਵਿਧਾਇਕ ਬਣਾਉਣ ਤੋਂ ਬਾਅਦ ਪ੍ਰਧਾਨ ਸਾਹਿਬ ਨਾਲ ਮੈਂ ਜਿੰਨੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਇਲਾਕੇ ਦੇ ਵਿਕਾਸ ਲਈ, ਚਾਰ ਸੌ ਕਰੋੜ ਰੁਪਈਆ ਉਸ ਹਲਕੇ 'ਚ ਖਰਚ ਕੇ ਉਹਦੀ ਨੁਹਾਰ ਬਦਲੀ। ਦੋ ਹਸਪਤਾਲ ਬਣਾਏ, ਸਕੂਲ ਬਣਾਏ, ਕਾਲਜ ਬਣਾਏ। ਬੜੀਆਂ ਸਮੱਸਿਆਵਾਂ ਸਨ ਉਸ ਇਲਾਕੇ ਦੀਆਂ ਜਿਹੜੀਆਂ ਦੂਰ ਕੀਤੀਆਂ ਤੇ ਉੱਥੇ ਦੇ ਲੋਕਾਂ ਦੇ ਪਿਆਰ ਸਦਕਾ, ਪਾਰਟੀ ਦੀ ਲੀਡਰਸ਼ਿਪ ਦੀ ਸਿਫਾਰਿਸ਼ ਸਦਕਾ ਅੱਜ ਮੈਨੂੰ ਇਹਨਾਂ ਨੇ ਐਮਪੀ ਦੀ ਟਿਕਟ ਦੇ ਕੇ ਤੁਹਾਡੇ ਪਾਸ ਤੁਹਾਡੀ ਸੇਵਾ ਲਈ ਭੇਜਿਆ। ਸੋ ਮੇਰੀ ਬੇਨਤੀ ਹੈ ਕਿ ਮੈਂ ਜਿਸ ਤਰ੍ਹਾਂ ਪਿਛਲੇ ਸਤਾਈਆਂ ਸਾਲਾਂ ਤੋਂ ਸੇਵਾ ਕਰਦਾ ਆ ਰਿਹਾ ਬਤੌਰ ਅਕਾਲੀ, ਅੱਗੇ ਵੀ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਸੇਵਾ ਦਾ ਮੌਕਾ ਪ੍ਰਦਾਨ ਕਰੋ, ਤੁਹਾਨੂੰ ਕਿਸੇ ਪ੍ਰਕਾਰ ਦਾ ਲਾਂਭਾ ਨਹੀਂ ਆਉਣ ਦੇਵਾਂਗੇ। ਆ ਹੁਣੇ ਇੰਦਰਜੀਤ ਸਿੰਘ ਜੀ ਗੱਲ ਕਰਦੇ ਸੀ ਵੀ ਤੁਹਾਨੂੰ ਮੇਰੇ ਕੋਲੇ ਜਾਣ ਦੀ ਲੋੜ ਨਹੀਂ ਪਊ, ਤੇ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਵੀ ਤੁਹਾਨੂੰ ਮੇਰੇ ਕੋਲੇ ਆਉਣ ਦੀ ਲੋੜ ਨਹੀਂ ਪਊਗੀ, ਮੈਂ ਤੁਹਾਡੇ ਕੋਲੇ ਆਉਂਗਾ ਸੇਵਾ ਕਰਨ ਵਾਸਤੇ। ਜੋ ਵੀ ਤੁਸੀਂ ਹੁਕਮ ਕਰੋਗੇ, ਸਰਦਾਰ ਇੰਦਰਜੀਤ ਸਿੰਘ ਜੀ ਲੋਟੇ ਹੁਕਮ ਕਰਨਗੇ। ਇਹਨਾਂ ਦੇ ਦਫ਼ਤਰ ਵਿੱਚ ਬੈਠ ਕੇ ਇੱਥੇ ਦੀਆਂ ਲੋੜਾਂ, ਇੱਥੇ ਦੀਆਂ ਸਮੱਸਿਆਵਾਂ ਸੁਣੀਆਂ ਜਾਇਆ ਕਰਨਗੀਆਂ ਔਰ ਹੱਲ ਕਰਿਆ ਜਾ ਕਰੀਆਂ ਜਾ। ਮੈਂ ਲੁਧਿਆਣੇ ਦਾ ਜੰਮਪਲ ਹਾਂ, ਲੁਧਿਆਣੇ ਦੀਆਂ ਸਮੱਸਿਆਵਾਂ ਕੀ ਨੇ ਮੈਨੂੰ ਪਤਾ, ਲੁਧਿਆਣੇ ਦੀਆਂ ਲੋੜਾਂ ਕੀ ਨੇ ਮੈਨੂੰ ਪਤਾ। ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਜੋ ਸਾਡੇ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਔਰ ਆਪਾਂ ਸਾਰੇ ਜਾਣਦੇ ਹਾਂ ਵੀ ਕਿਸ ਤਰ੍ਹਾਂ ਉਹ ਪੰਜਾਬ ਦੇ ਮਸਲੇ ਹੱਲ ਰੱਖਦੇ ਨੇ ਵਿਧਾਨ ਉੱਥੇ ਲੋਕ ਸਭਾ 'ਚ ਤੇ ਉਹਨਾਂ ਨੂੰ ਹੱਲ ਕਰਾਉਂਦੇ ਨੇ। ਉਹਨਾਂ ਤੋਂ ਸਹਾਇਤਾ ਲੈ ਕੇ, ਪ੍ਰਧਾਨ ਸਾਹਿਬ ਤੋਂ ਸਹਾਇਤਾ ਲੈ ਕੇ ਜੋ ਵੀ ਮਸਲੇ ਹੋਣਗੇ ਲੁਧਿਆਣੇ ਦੇ, ਜੋ ਵੀ ਲੋੜਾਂ ਹੋਣਗੀਆਂ ਲੁਧਿਆਣੇ ਦੀਆਂ, ਜਿੰਨਾ ਮੈਨੂੰ ਪਤਾ ਉਹ ਵੀ, ਤੇ ਜਿਹੜੀਆਂ ਤੁਸੀਂ ਮੇਰੇ ਧਿਆਨ ਵਿੱਚ ਲਿਆਓਗੇ ਉਹ ਵੀ, ਉਹ ਸਾਰੀਆਂ ਆਪਾਂ ਰਲ ਕੇ ਹੱਲ ਕਰਾਂਗੇ। ਇੰਨੀ ਬੇਨਤੀ ਕਰਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਤੇ ਆਸ ਰੱਖਦਾ ਕਿ ਤੁਸੀਂ ਆਪਣੀਆਂ ਕੀਮਤੀ ਵੋਟਾਂ ਆਪਣੇ ਪਰਿਵਾਰ ਦੀਆਂ, ਆਪਣੇ ਮੁਹੱਲੇ ਦੀਆਂ, ਆਪਣੇ ਸਾਥੀਆਂ ਦੀਆਂ, ਸਹਿਯੋਗੀਆਂ ਦੀਆਂ, ਜਿੱਥੇ ਵੀ ਤੁਹਾਡੇ ਸੰਬੰਧ ਨੇ ਜਾਂ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਦੂਰ ਤੱਕ ਪਿੰਡਾਂ 'ਚ, ਨਗਰਾਂ 'ਚ, ਹਰ ਇੱਕ ਨੂੰ ਪ੍ਰੇਰ ਕੇ ਸਮਝਾ ਕੇ ਤੱਕੜੀ ਚੋਣ ਨਿਸ਼ਾਨ ਤੇ ਉਹਨਾਂ ਦੀਆਂ ਵੋਟਾਂ ਪਵਾਓਗੇ। ਇੰਨੇ ਆਸ ਦੇ ਨਾਲ ਤੁਹਾਡਾ ਧੰਨਵਾਦ ਕਰਦਾ ਹਾਂ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਫੀ ਚਾਹਣਾ ਹੈ, ਤੁਹਾਡੇ ਕੋਲੇ ਦੋ ਘੰਟੇ ਤੋਂ ਵੱਧ ਲੇਟ ਹੋ ਗਏ। ਅੱਜ ਪੰਜਾਬ ਬਚਾਓ ਯਾਤਰਾ ਖੰਨੇ ਸੀ ਤੇ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਉੱਥੇ ਇਕੱਠੀਆਂ ਹੋਈਆਂ ਸੀ। ਲੇਟ ਹੁੰਦੇ ਹੁੰਦੇ ਉੱਥੇ, ਕਿਉਂਕਿ ਲੋਕਾਂ ਦਾ ਇੰਨਾ ਹੁੰਗਾਰਾ ਮਿਲ ਰਿਹਾ ਸੀ ਕਿ ਲੇਟ ਹੋ ਕੇ ਤੁਹਾਡੇ ਕੋਲ ਪਹੁੰਚੇ। ਅੱਜ ਜੋ ਹਾਲਾਤ ਸੂਬੇ ਦੇ ਹੈ, ਤੁਸੀਂ ਜਾਣਦੇ ਹੋ, ਚਾਰ ਪਾਰਟੀਆਂ ਮੈਦਾਨ 'ਚ ਹੈ, ਤਿੰਨ ਦਿੱਲੀ ਵਾਲੀਆਂ ਪਾਰਟੀਆਂ, ਇੱਕ ਤੁਹਾਡੀ ਆਪਣੀ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਪੰਜਾਬੀਆਂ ਦੀ ਆਵਾਜ਼, ਖਾਲਸਾ ਪੰਥ ਦੀ ਆਵਾਜ਼, ਜਿਸ ਨੇ ਹਰ ਲੜਾਈ ਤੁਹਾਡੀ ਲੜੀ। ਸ਼੍ਰੋਮਣੀ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ, ਇੱਕ ਸੋਚ ਹੈ, ਇੱਕ ਜਥੇਬੰਦੀ ਹੈ ਜਿਹਨੂੰ ਇੱਕ ਸੌ ਤਿੰਨ ਸਾਲ ਪਹਿਲੇ ਬਣਾਇਆ ਗਿਆ ਸੀ, ਜਦੋਂ ਉਸ ਟਾਈਮ ਜਿਹੜੇ ਆਪਣੇ ਗੁਰੂ ਘਰ ਸੀ ਸਾਰੇ ਮਹੰਤਾਂ ਦੇ ਕ- ਕ- ਅਹ ਦੇ ਕਬਜ਼ੇ ਸੀ ਤੇ ਮਹੰਤ ਉੱਥੇ ਬੜੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਇਕੱਠੀ ਹੋਈ, ਆਪਣੇ ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਮਹੰਤਾਂ ਤੋਂ ਗੁਰੂ ਘਰ ਸਾਰੇ ਆਜ਼ਾਦ ਕਰਾਏ ਤੇ ਬਹਿ ਕੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਜਿਹੜੀ ਦੇਖ ਰੇਖ ਕਰੂਗੀ ਗੁਰੂ ਘਰਾਂ ਦੀ, ਮਰਿਆਦਾ ਬਣਾਊਗੀ ਗੁਰੂ ਘਰਾਂ ਦੀ, ਸੇਵਾ ਕਰੂਗੀ ਗੁਰੂ ਘਰਾਂ ਦੀ। ਜਦੋਂ ਆਪਣੀ ਉਦੋਂ ਟੀਮ ਇਕੱਠੀ ਹੋਈ, ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਦੇਖਿਆ ਕਿ ਜੇ ਹੁਣ ਤਾਂ ਆਪਾਂ ਕਬਜ਼ਾ ਲੈ ਲਿਆ ਮਹੰਤਾਂ ਤੋਂ, ਅੱਗੇ ਤੋਂ ਜੇ ਕਿਸੇ ਨੇ ਹਮਲਾ ਕੀਤਾ, ਆਪਾਂ ਨੂੰ ਇੱਕ ਤਾਕਤ ਚਾਹੀਦੀ ਹੈ, ਇੱਕ ਪਾਰਟੀ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ ਜਿਹੜੀ ਲੜ ਸਕੇ, ਆਪਣੀ ਕੌਮ ਦੀ ਲੜਾਈ ਲੜ ਸਕੇ। ਤੇ ਉਹਨਾਂ ਨੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ, ਆ ਕੌਮ ਦੀ, ਪੰਥ ਦੀ, ਪੰਜਾਬੀਆਂ ਦੀ ਜਾਇਦਾਦ ਹੈ। ਤੁਹਾਡੀ ਫੌਜ ਹੈ। ਅਸੀਂ ਰਹਿਣਾ, ਜਿਉਣਾ, ਮਰਨਾ ਪੰਜਾਬ ਵਾਸਤੇ ਹੈ। ਜਿਹੜੀਆਂ ਦੂਜੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਉਹਨਾਂ ਨੂੰ ਹੁਕਮ ਦਿੱਲੀੋਂ ਆਉਂਦੇ ਹੈ। ਜੋ ਦਿੱਲੀ ਵਾਲੀਆਂ ਸਰਕਾਰਾਂ ਚਾਹੁੰਦੀਆਂ, ਦਿੱਲੀ ਵਾਲੀਆਂ ਉਹਨਾਂ ਦੇ ਲੀਡਰ ਚਾਹੁੰਦੇ ਆ, ਉਹੀ ਹੁੰਦਾ ਹੈ। ਪੰਜਾਬ ਦੀ ਕੋਈ ਲੜਾਈ ਹੋਏ, ਕਿਸਾਨੀ ਦੀ ਲੜਾਈ ਹੋਏ, ਉਹਨਾਂ ਨੂੰ ਕੋਈ ਮਤਲਬ ਨਹੀਂ। ਉਹ ਦੇਖਦੇ ਆ ਕਿ ਸਾਡਾ ਪਾਰਟੀ ਨੂੰ ਦੇਸ਼ ਵਿੱਚ ਕਿਸ ਦਾ ਫਾਇਦਾ ਹੈ। ਪੰਜਾਬ ਭਾਵੇਂ ਇਨਸਾਫ ਮਿਲੇ ਪੰਜਾਬ ਨੂੰ ਜਾਂ ਨਾ ਮਿਲੇ। ਹੁਣ ਮੈਂ ਜਿਹੜੀਆਂ ਤਿੰਨ ਪਾਰਟੀਆਂ, ਜੇ ਤੁਸੀਂ ਇਹਨਾਂ ਦਾ ਪਿਛੋਕੜ ਦੇਖ ਲਓ ਨੈਸ਼ਨਲ ਪਾਰਟੀਆਂ ਦਾ, ਮੈਂ ਸਾਰੇ ਸਾਰੇ ਆਪਣੇ ਸਿੱਖ ਭੈਣ ਭਰਾ ਬੈਠੇ ਆ, ਪੰਜਾਬੀ ਬੈਠੇ ਆ, ਪਹਿਲੀ ਜੂਨ ਨੂੰ ਵੋਟਾਂ, ਪਹਿਲੀ ਜੂਨ ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ, ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕਰਨ ਦਾ ਆਦੇਸ਼ ਦਿੱਤਾ ਸੀ ਤੇ ਟੈਂਕ ਭੇਜੇ ਸੀ ਪਹਿਲੀ ਜੂਨ ਚਾਲੀ ਸਾਲ ਪਹਿਲੇ। ਚਾਲੀ ਸਾਲ ਪਹਿਲੇ ਚੁਰਾਸੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਕਤਲ ਕੀਤਾ ਗਿਆ ਸੀ, ਹਲੇ ਤੱਕ ਇਨਸਾਫ ਨਹੀਂ ਮਿਲਿਆ, ਲੋਕਾਂ ਨੂੰ ਅੰਦਰ ਨਹੀਂ ਕੀਤਾ ਹਲੇ ਤੱਕ। ਕੀ ਆਪਾਂ ਭੁੱਲ ਸਕਦੇ ਹਾਂ ਕਾਂਗਰਸ ਪਾਰਟੀ ਨੂੰ? ਜੇ ਆਪਾਂ ਭੁੱਲ ਜਾਂਦੇ ਹਾਂ, ਇਹਦਾ ਮਤਲਬ ਆਪਣੇ ਖੂਨ ਖੂਨ ਨਹੀਂ ਰਿਹਾ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਦੇਖੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਨੂੰ ਪਿਛਲੇ ਸੱਤ ਅੱਠ ਸਾਲ ਦਸ ਸਾਲਾਂ 'ਚ ਕਮਜ਼ੋਰ ਕਰ ਦਿੱਤਾ। ਤੁਹਾਡੇ ਉਹ ਸ਼ਕਤੀਆਂ ਨੇ ਦੇਖਿਆ ਕਿ ਖਾਲਸਾ ਪੰਥ ਤੇ ਪੰਜਾਬੀਆਂ ਦੀ ਤਾਕਤ ਅਕਾਲੀ ਦਲ ਹੈ। ਜੇ ਅਕਾਲੀ ਦਲ ਕਮਜ਼ੋਰ ਕਰਦੀ ਹੈ ਤੇ ਪੰਜਾਬੀਆਂ ਦੇ ਖਾਲਸਾ ਪੰਥ ਦੀ ਕੰਮ ਤਾਕਤ ਕਮਜ਼ੋਰ ਹੋ ਜੂਗੀ। ਉਹਨਾਂ ਨੇ ਮੁਹਿੰਮ ਸ਼ੁਰੂ ਕਰ ਦਿੱਤੀ, ਝੂਠਾ ਪ੍ਰਚਾਰ ਕਿ ਅਕਾਲੀ ਅਕਾਲੀ ਦਲ ਨੇ ਬੇਅਦਬੀ ਕਰਾਈ, ਅਕਾਲੀ ਦਲ ਨੇ ਇਹ ਕੀਤਾ। ਅਕਾਲੀ ਦਲ ਜੋ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਕੋਈ ਬੇਅਦਬੀ ਕਰ ਸਕਦੀ ਹੈ? ਜਿੰਨੇ ਮੈਂਬਰ ਹੈ ਅੰਮ੍ਰਿਤਧਾਰੀ ਸੀ, ਪ੍ਰਧਾਨ ਅੰਮ੍ਰਿਤਧਾਰੀ, ਸਾਰੇ ਲੀਡਰ ਅੰਮ੍ਰਿਤਧਾਰੀ, ਕੀ ਉਸ ਬੇਅਦਬੀ ਕਰ ਸਕਦੇ ਆ? ਆ ਜਾਣ ਕੇ ਪ੍ਰਚਾਰ ਕਿਹਨਾਂ ਨੇ ਕੀਤਾ? ਉਹ ਤਾਕਤਾਂ ਨੇ, ਏਜੰਸੀਆਂ ਦੇ ਬੰਦਿਆਂ ਨੇ, ਜਿਹਦਾ ਨਿਸ਼ਾਨਾ ਅਕਾਲੀ ਦਲ ਕਮਜ਼ੋਰ ਕਰਨਾ ਸੀ। ਉਹ ਬੰਦੇ ਕਿੱਥੇ ਅੱਜ? ਉਹ ਦਾਦੂਵਾਲ ਸਾਹਿਬ ਜਿਹੜੇ ਉੱਥੇ ਮੋਰਚਾ ਲਾਉਂਦੇ ਸੀ, ਕਿੱਥੇ ਅੱਜ? ਮੰਡ ਸਾਹਿਬ ਕਿੱਥੇ ਹੈ? ਅੱਜ ਬੀਜੇਪੀ ਦੀ ਝੋਲੀ 'ਚ ਬੈਠੇ, ਬੀਜੇਪੀ ਕੋਲ ਬੈਠੇ ਆ। ਤੇ ਅੱਜ ਦਸ ਸੱਤ ਸਾਲ ਹੋ ਗਏ, ਦੱਸੋ ਕਿਹੜੇ ਅਕਾਲੀ ਦਲ ਦੇ ਲੀਡਰ ਦੇ ਖਿਲਾਫ ਇਹਨਾਂ ਨੇ ਕੋਈ ਐਕਸ਼ਨ ਲਿੱਤਾ? ਦੂਜੀਆਂ ਦੋ ਸਰਕਾਰਾਂ ਟੱਪ ਗਈਆਂ, ਉਹਨਾਂ ਨੇ ਤਾਂ ਆਪਣਾ ਮਤਲਬ ਕੱਢਣਾ ਸੀ, ਆਪਾਂ ਇਹਨਾਂ ਦੀ ਗੱਲਾਂ 'ਚ ਆ ਗਏ। ਹੁਣ ਵੀ ਇਹਨਾਂ ਦੀ ਕੋਸ਼ਿਸ਼ ਆਈ ਹੈ। ਹੁਣ ਹੁਣ ਕੀ ਹੋ ਗਿਆ, ਜਦੋਂ ਅਸੀਂ ਕਿਸਾਨੀ ਦਾ ਅੰਦੋਲਨ ਸ਼ੁਰੂ ਹੋਇਆ, ਅਸੀਂ ਕਿਸਾਨੀ ਦੇ ਨਾਲ ਖੜ ਗਏ, ਬੀਜੇਪੀ ਨੂੰ ਛੱਡਤਾ, ਆਪਣੀ ਪਾਰਟੀ ਕਮਜ਼ੋਰ ਕਰਤੀ। ਤੇ ਅੱਜ ਬੀਜੇਪੀ ਨੂੰ ਦੱਸਿਆ ਕੀ ਕੀਤਾ ਤੁਹਾਡੇ ਨਾਲ? ਤਖਤ ਹਜ਼ੂਰ ਸਾਹਿਬ ਜਿਹੜਾ ਆਪਣਾ ਬੜਾ ਪਾਵਨ ਤਖਤ ਹੈ, ਸੋ ਉਹਦੀ ਕਮੇਟੀ ਜਿਹੜੀ ਉਹਨੂੰ ਚਲਾਉਂਦੀ ਹੈ, ਇੱਕ ਐਕਟ ਰਾਹੀਂ ਬਣਾਈ ਗਈ ਸੀ ਕੋਈ ਸੱਠ ਸਾਲ ਪਹਿਲੇ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਸਿੰਘ ਸਭਾਵਾਂ ਦੇ ਮੈਂਬਰ ਸੀ, ਉੱਥੋਂ ਉੱਥੋਂ ਦੇ ਗੁਰੂ ਘਰਾਂ ਦੇ ਮੈਂਬਰ ਸੀ। ਉਹਨਾਂ ਸਾਰਾ ਐਕਟ ਬਦਲ ਕੇ ਬਾਰਾਂ ਬੰਦੇ ਨੋਮੀਨੇਟ ਕਰਤੇ ਆਰਐਸਐਸ ਦੇ, ਹੁਣ ਅੱਜ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਾਬਜ ਆਰਐਸਐਸ ਹੈ, ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਕਾਬਜ ਆਰਐਸਐਸ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅੱਜ ਕੰਟਰੋਲ ਆਰਐਸਐਸ ਦਾ ਹੈ। ਤੇ ਪਹਿਲਾ ਵੱਡਾ ਹਮਲਾ ਕੀਤਾ ਜਦੋਂ ਅੰਗਰੇਜ਼ ਨਹੀਂ ਕਰ ਸਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਦਿੱਤਾ, ਹਰਿਆਣੇ ਦੀ ਅਲੱਗ ਬਣਾਤੀ। ਤੇ ਹਰਿਆਣੇ ਵਿੱਚ ਤੁਸੀਂ ਦੇਖਿਓ ਕੀ ਕੀਤਾ, ਸਾਰੇ ਆਰਐਸਐਸ ਦੇ ਬੰਦੇ ਉਹਨਾਂ ਨੇ ਆਪਣੇ ਨੋਮੀਨੇਟ ਕਰਤੇ, ਆ ਦਾਦੂਵਾਲ ਵਰਗੇ ਉੱਥੇ ਪ੍ਰਧਾਨ ਬਣਾਤੇ। ਹੁਣ ਕੀ ਜਾਗੋਗੇ ਕਦੋਂ ਤੁਸੀਂ? ਤੇ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਆ ਆਮ ਆਦਮੀ ਪਾਰਟੀ ਕਹਿੰਦੀ ਕੀ ਸੀ, ਕਰਦੀ ਕੀ ਸੀ? ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ ਜਿਹਨੂੰ ਇੱਕ ਦਿਨ ਦਾ ਤਜਰਬਾ ਨਹੀਂ? ਆ ਮੁੱਖ ਮੰਤਰੀ ਬਣਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਬਣ ਗਿਆ। ਕਹਿੰਦੇ ਕੀ ਸੀ ਤੇ ਕਰ ਕੀ ਕੀ ਦਿੱਤਾ? ਨਾ ਕਹਤਾ ਆਮ ਆਦਮੀ ਪਾਰਟੀ। ਇਹਨਾਂ ਸਾਰਿਆਂ ਦੇ ਐਮਐਲਏ ਦੇ ਪਿਛੋਕੜ ਦੇਖੇ ਆ, ਕੈਰੈਕਟਰ ਦੇਖੇ ਆ? ਐ ਜੇ ਲੋਕ ਹੈ ਜਿਹੜਾ ਤੁਸੀਂ ਸਟੇਜ ਤੇ ਆਪਣੇ ਘਰੇ ਨਹੀਂ ਬੁਲਾ ਸਕਦੇ। ਲੋਕਾਂ ਨੇ ਕੀ ਕੀਤਾ? ਐਮਐਲਏ ਤਾਂ ਦੇਖੇ ਹੀ ਨਹੀਂ ਤੁਸੀਂ, ਤੁਸੀਂ ਤਾਂ ਇਕੱਲਾ ਝਾੜੂ ਦੇਖਿਆ, ਤੁਸੀਂ ਤਾਂ ਇਕੱਲਾ ਕੰਧਾਂ ਤੇ ਲਿਖਿਆ ਦੇਖਿਆ ਕਿ ਇੱਕ ਮੌਕਾ ਝਾੜੂ ਦੇ ਦਿਓ ਤਾਂ ਸਾਰੇ ਪੰਜਾਬੀ ਲੱਗ ਗਏ। ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ ਕਿ ਆਪਾਂ ਤਜਰਬੇ ਕਿਉਂ ਕਰਦੇ ਰਹਿੰਦੇ ਆ? ਆਹ ਗੁਜਰਾਤ ਚਲੇ ਜਾਓ, ਪਿਛਲੇ ਤੀਹ ਸਾਲ ਤੋਂ ਮੋਦੀ ਸਾਹਿਬ ਨੂੰ ਵੋਟਾਂ ਪਾਈ ਜਾਂਦੇ ਆ, ਤਜਰਬੇ ਨਹੀਂ ਕਰਦੇ। ਆਹ ਝਾੜੂ ਵਾਲੇ ਵੀ ਉੱਥੇ ਝੂਠ ਬੋਲਣ ਗਏ ਸੀ। ਉਹਨਾਂ ਨੂੰ ਪਤਾ ਹੈ ਕਿ ਜੋ ਕਰਨ ਵਾਲਾ, ਜਿਹਨੇ ਡਿਵੈਲਪਮੈਂਟ ਕਰਾਈ ਹੈ, ਸਾਡਾ ਦੇਖ ਰੇਖ ਕਰਨ ਵਾਲਾ ਮੋਦੀ ਹੈ, ਸਾਨੂੰ ਲੋੜ ਹੀ ਨਹੀਂ। ਇੱਥੇ ਤੁਹਾਨੂੰ ਪਤਾ ਹੈ ਕਿ ਤੁਹਾਡਾ ਦੇਖ ਰੇਖ ਕੰਮ ਕਰਨ ਨਾਲ, ਤੁਹਾਡੀ ਲੜਾਈ ਲੜਨ ਨਾਲ, ਤੁਹਾਡੀ ਫੌਜ ਅਕਾਲੀ ਦਲ ਹੈ। ਨਹੀਂ, ਇਹਨੂੰ ਐਤਕੀ ਛੱਡੋ, ਆਪਾਂ ਤਜਰਬੇ ਕਰ ਲਓ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ, ਸਾਰੇ ਵੋਟ ਉਹਨੂੰ ਪਾ ਗਏ। ਹੁਣ ਝਾੜੂ ਵਾਲਾ ਆ ਗਿਆ ਕਿ ਪੰਜ ਸਾਲ ਇਹਨੂੰ ਦੇਤੇ, ਦਸ ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਖਰਾਬ ਕਰਤੇ। ਜਿਹੜਾ ਪੰਜਾਹ ਸਾਲ ਸੱਠ ਸਾਲ ਦਾ ਹੋ ਗਿਆ ਹੋ ਜਾਊਗਾ, ਜੇ ਹੋਰ ਮੈਨੂੰ ਲੱਗਦਾ ਹੋਰ ਵੀ ਕੋਈ ਆ ਜਾਊਗਾ, ਉਹਨੂੰ ਵੀ ਦੇ ਦੋਗੇ ਪੰਜ ਸਾਲ। ਤਜਰਬੇ ਜੋ ਕੁਝ ਬਣਿਆ ਪੰਜਾਬ 'ਚ, ਤੁਸੀਂ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ, ਪਿਛਲੇ ਜ਼ਿਆਦਾ ਲੰਬਾ ਨਾ ਜਾਓ, ਪੰਜਾਹ ਸਾਲ ਦੇਖ ਲਓ। ਪੰਜਾਹ ਸਾਲਾਂ ਚੋਂ ਬਾਈ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾ ਰੱਖਿਆ, ਦਸ ਸਾਲ ਪੰਦਰਾਂ ਸਾਲ ਸਾਲ ਗਵਰਨਰ ਰਾਜ ਸੀ ਜਦੋਂ ਅੱਤਵਾਦ ਦਾ ਟਾਈਮ ਸੀ, ਤੇ ਦਸ ਸਾਲ ਕੈਪਟਨ ਸੀ, ਤੇ ਤਿੰਨ ਸਾਲ ਆ ਆ ਝਾੜੂ ਵਾਲੇ ਆ। ਜੋ ਕੁਛ ਵੀ ਲੁਧਿਆਣੇ ਤੋਂ ਤੁਸੀਂ ਆਪਣੇ ਗਲੀ ਤੋਂ ਨਿਕਲ ਕੇ ਤੁਸੀਂ ਚੰਡੀਗੜ੍ਹ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਬਠਿੰਡੇ ਚਲੇ ਜਾਓ, ਫਿਰੋਜ਼ਪੁਰ ਚਲੇ ਜਾਓ, ਜੋ ਕੁਛ ਦੇਖੋਗੇ ਬਣਿਆ, ਪਤਾ ਕਰਾ ਲਓ ਕਦੋਂ ਬਣਿਆ, ਉਹ ਕੱਲੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣਿਆ। ਭਾਵੇਂ ਸੜਕ ਹੈ, ਭਾਵੇਂ ਸੜਕ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਹੈ, ਭਾਵੇਂ ਵਪਾਰੀਆਂ ਨੂੰ ਸਹੂਲਤ ਹੈ, ਭਾਵੇਂ ਟਿਊਬਵੈੱਲ ਦੇ ਕਨੈਕਸ਼ਨ ਹੈ, ਭਾਵੇਂ ਮੰਡੀਆਂ ਹੈ। ਮੈਂ ਜ਼ਿਆਦਾ ਦੂਰ ਨਾ ਜਾਈਏ, ਲੁਧਿਆਣਾ ਸ਼ਹਿਰ ਹੈ, ਪਤਾ ਕਰਾ ਲਓ ਕਿੰਨਾ ਪੈਸਾ ਇਹਨਾਂ ਡਿਵੈਲਪਮੈਂਟ ਆਪਣੀ ਸਰਕਾਰ ਨੇ ਕੀਤੀ ਤੇ ਕਿੰਨਾ ਪਿਛਲੇ ਦਸ ਸਾਲਾਂ 'ਚ ਹੋਈ ਹੈ। ਕੱਲੇ ਢਿੱਲੋਂ ਸਾਹਿਬ ਦੇ ਹਲਕੇ 'ਚ ਮੈਂ ਤਾਂ ਗੱਲ ਕਰਦਾ, ਮੇਰੇ ਕੋਲ ਚਾਰ ਪੰਜ ਸੌ ਕਰੋੜ ਤਾਂ ਮੈਂ ਦਿੱਤਾ ਇਹਨਾਂ ਨੂੰ। ਇੰਨਾ ਉਹਨਾਂ ਦੇ ਹਲਕੇ ਤੁਸੀਂ ਤੁਰ ਨਹੀਂ ਸਕਦੇ ਸੀ, ਅਸੀਂ ਸੀਵਰੇਜ ਪਾ ਕੇ ਆ ਕੀਤਾ। ਲੁਧਿਆਣੇ ਵਿੱਚ ਭਾਵੇਂ ਸੜਕਾਂ ਜਿੰਨੀਆਂ, ਜਿੰਨੇ ਫਲਾਈਓਵਰ ਹੈ, ਜਿੰਨੇ ਸੈਂਟਰਲ ਰੋਡ ਹੈ, ਸਾਰਾ ਕੁਝ ਹੀ ਅਕਾਲੀ ਦਲ ਦੀ ਸਰਕਾਰਾਂ ਦਾ ਹੈ। ਫਿਰ ਆਪਾਂ ਜੇ ਮੈਂ ਤੁਹਾਨੂੰ ਆਹੀ ਬੇਨਤੀ ਕਰਨਾ, ਜੇ ਹੁਣ ਨਾ ਆਪਾਂ ਜਾਗੇ ਪੰਜਾਬੀਓ, ਜੇ ਹੁਣ ਨਾ ਜਾਗੇ, ਬਹੁਤ ਲੇਟ ਹੋ ਜਾਊਗਾ। ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ। ਜਿਵੇਂ ਇਹਨਾਂ ਨੇ ਨੈਸ਼ਨਲ ਪਾਰਟੀਆਂ ਨੇ ਬਾਰਡਰ ਤੇ ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਨਾ, ਉੱਥੇ ਬਾਰਡਰ ਰੋਕ ਕੇ ਉੱਥੇ ਬੰਬ ਸਿੱਟੇ, ਸੀਲ ਕਰਤਾ ਪੰਜਾਬ। ਤੁਸੀਂ ਵੀ ਪਹਿਲੀ ਜੂਨ ਨੂੰ ਆਪਣੇ ਪੰਜਾਬ ਦੇ ਬਾਰਡਰ ਬੰਦ ਕਰ ਦਿਓ ਕਿ ਦਿੱਲੀ ਵਾਲੀਆਂ ਪਾਰਟੀ ਨੂੰ ਅਸੀਂ ਇੱਕ ਵੋਟ ਨਹੀਂ ਪਾਉਣੀ, ਪਾਉਣੀ ਆਪਣੇ ਪੰਜਾਬੀਆਂ ਦੀ ਪਾਰਟੀ, ਆਪਣੀ ਪੰਜਾਬੀਆਂ ਦੀ ਪਾਰਟੀ ਹੈ, ਆਪਣੀ ਕੌਮ ਦੀ ਪਾਰਟੀ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਅਕਾਲੀ ਦਲ ਦੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ ਦੀ ਚੱਲਣ ਵਾਲੀ ਸੋਚ ਹੈ। ਅਸੀਂ ਸਰਬੱਤ ਦਾ ਭਲਾ ਸੋਚਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਲਓ, ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਦੇਖੋ, ਕਿਸੇ ਧਰਮ ਦੀ ਇਹ ਮਿਸਾਲ ਨਹੀਂ ਹੋਣੀ। ਆਪਣੇ ਗੁਰੂ ਸਾਹਿਬਾਨ ਨੇ ਆਪਣਾ ਸੀਸ ਦੂਜੇ ਧਰਮ ਨੂੰ ਬਚਾਉਣ ਵਾਸਤੇ ਦਿੱਤਾ ਸੀ। ਇਹ ਤੋਂ ਵੱਡੀ ਮਿਸਾਲ ਕੀ ਹੈ? ਸਾਡੀ ਅਕਾਲੀ ਦਲ ਦੀ ਸੋਚ ਹੈ ਕਿ ਪੰਜਾਬ ਇਕੱਠਾ ਰਹੇ, ਪੰਜਾਬ 'ਚ ਭਾਈਚਾਰਕ ਸ਼ਾਂਤ ਰਹੇ, ਪੰਜਾਬ 'ਚ ਅਮਨ ਸ਼ਾਂਤੀ ਰਹੇ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ, ਅਸੀਂ ਤਾਂ ਜੋੜ ਕੇ, ਅਸੀਂ ਦਿਲ ਲੋਕਾਂ ਦੇ ਜੋੜਦੇ ਆ, ਉਹ ਤੋੜਦੇ ਆ। ਇਸ ਕਰਕੇ ਮੈਂ ਸਾਡੇ ਪਾਰਟੀ ਵਾਸਤੇ ਅੱਜ ਬੜਾ ਖੁਸ਼ੀ ਦੇਣਾ ਸਾਰੇ ਇੰਦਰਜੀਤ ਸਿੰਘ ਜੀ, ਹਾਂ, ਮੇਰਾ ਵੀਰ ਹੈ, ਮੇਰੇ ਕੋਲ ਪਿੰਡ ਆਇਆ ਤੇ ਮੈਨੂੰ ਬੜੀ ਖੁਸ਼ੀ ਹੋ ਕੇ ਦੇਖ ਦੇਖ ਕੇ ਪਹਿਲੀ ਵਾਰ ਮਿਲਿਆ ਉਹਨਾਂ ਨੂੰ ਕਿ ਇੱਕ ਅੰਮ੍ਰਿਤਧਾਰੀ ਸਿੰਘ ਹੈ, ਤੇ ਮੈਂ ਕਿਹਾ ਸਾਡਾ ਕੈਂਡੀਡੇਟ ਵੀ ਅੰਮ੍ਰਿਤਧਾਰੀ ਹੈ। ਤੇ ਜਿੰਨੇ ਤੁਸੀਂ ਪਾਰਟੀਆਂ ਦੇ ਦੇਖ ਲਓ, ਭਾਵੇਂ ਬਿੱਟੂ ਹੈ ਭਾਵੇਂ ਛਿੱਟੂ ਹੈ, ਰਾਤ ਨੂੰ ਬੋਤਲ ਖਾਲੀ ਕਰ ਦਿੰਦੇ ਆ ਤੇ ਝੂਠ ਬੋਲਣ ਦੀ ਪੰਡ ਹੈ, ਜਿੰਨੇ ਮਰਜ਼ੀ ਇਹਨਾਂ ਦਾ ਝੂਠ ਬੁਲਾ ਲਓ। ਉਹ ਰਾਜਨੀਤੀ ਕਰਦੇ ਆ ਵੋਟਾਂ ਦੀ, ਅਸੀਂ ਰਾਜਨੀਤੀ ਕਰਦੇ ਹਾਂ ਅਕਾਲੀ ਦਲ ਦਿਲ ਜਿੱਤਣ ਦੀ। ਇੱਕ ਬਹੁਤ ਵਧੀਆ ਇਨਸਾਨ ਹੈ, ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ। ਮੈਂ ਢਿੱਲੋਂ ਸਾਹਿਬ ਤੇ ਸਮੁੱਚੀ ਟੀਮ ਨੂੰ ਕਹਿੰਦਾ, ਸਾਰੇ ਸਾਡੀ ਇੱਕ ਅਕਾਲੀ ਦਲ ਸਾਡੀ ਇੱਕ ਹੈ, ਅਸੀਂ ਅਕਾਲੀ ਦਲ ਇੱਕ ਪਰਿਵਾਰ ਹੈ। ਮੈਂ ਕਿਤੇ ਨਹੀਂ ਆਪਣੇ ਆਪ ਨੂੰ ਸਮਝਿਆ ਪ੍ਰਧਾਨ, ਮੈਂ ਇੱਕ ਪਰਿਵਾਰ ਦਾ ਮੈਂਬਰ। ਅਸੀਂ ਭਰਾਵਾਂ ਵਾਂਗੂ ਸਾਰੇ ਰਹਿੰਦੇ ਹਾਂ। ਕੋਈ ਕੰਮ ਹੋਏ ਅਸੀਂ ਇੱਕ ਦੂਜੇ ਨਾਲ ਭਰਾਵਾਂ ਵਾਂਗੂ ਗੱਲ ਕਰਦੇ ਰਹਿੰਦੇ ਹਾਂ, ਇੱਕ ਟੀਮ ਕਰਕੇ ਕਰਦੇ ਹਾਂ। ਆਹ ਟੀਮ ਹੀ ਆਪਣੀ ਕੌਮ ਦੀ ਟੀਮ ਹੈ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੀ ਧਰਮ ਪਤਨੀ ਤੇ ਨਾਲ ਉਹਨਾਂ ਦੇ ਸਾਰੇ ਸਾਥੀ ਅਕਾਲੀ ਦਲ ਚ ਆਏ। ਤੁਹਾਨੂੰ ਪੂਰਾ ਮਾਣ, ਸਤਿਕਾਰ, ਪਿਆਰ, ਆਪਣੇ ਘਰ ਰਹੇ ਆ। ਸਹੀ ਮਾਇਨੇ ਤੇ ਦਿਲ ਖੁਸ਼ ਹੋਇਆ ਉਹਨਾਂ ਨੂੰ ਅੱਜ।
ਆਹ ਕੌਮ ਦਾ, ਪੰਥ ਦਾ ਘਰ ਹੈ ਤੇ ਐਤਕੀਂ ਲੜਾਈ ਵੀ ਇੱਕ ਪਾਸੇ ਪੰਜਾਬ ਹੈ, ਪੰਥ ਹੈ ਤੇ ਦੂਜੇ ਪਾਸੇ ਦਿੱਲੀ ਵਾਲੀਆਂ ਲੁਟੇਰੇ ਹੈ। ਉਹ ਕੌਮ ਤੇ ਪੰਥ ਨੂੰ, ਪੰਜਾਬੀਆਂ ਨੂੰ ਕਹਿਣਾ, ਇਕੱਠੇ ਹੋ ਜਾਓ, ਨਾਲੇ ਪਾਰਟੀ ਦੀ ਚੜ੍ਹਦੀ ਕਲਾ ਕਰਾਓ। ਤੇ ਮੈਂ ਤੈਨੂੰ ਇੱਕ ਗੱਲ ਦੱਸਾਂ, ਜੇ ਪੰਜਾਬੀ ਬਾਨਵੇਂ ਸੀਟਾਂ ਝਾੜੂ ਵਾਲਿਆਂ ਨੂੰ ਦੇ ਸਕਦੇ ਨਾ, ਤੁਸੀਂ ਮੂਡ ਬਣ ਜੇ ਨਾ, ਤੇਰਾਂ ਦੀਆਂ ਤੇਰਾਂ ਸੀਟਾਂ ਅਕਾਲੀ ਦਲ ਨੂੰ ਇਕੱਲੇ ਜਿਤਾ ਦੋਗੇ, ਮੈਨੂੰ ਪਤਾ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਢਿੱਲੋਂ ਸਾਹਿਬ ਬੜੇ ਨੇਕ ਇਨਸਾਨ ਹੈ, ਮੈਨੂੰ ਪੂਰੀ ਆਸ ਹੈ ਲੁਧਿਆਣੇ ਵਾਲਿਆਂ ਨੇ ਇੱਕ ਰਿਕਾਰਡ ਤੋੜ ਦੇਣਾ।
ਵਿਧਾਨ ਸਭਾ ਹਲਕਾ ਆਤਮਨਗਰ ਵਾਸਤੇ, ਵਿਧਾਨ ਸਭਾ ਹਲਕਾ ਸਾਊਥ ਵਾਸਤੇ ਔਰ ਸਮੁੱਚੀ ਲੁਧਿਆਣਾ ਲੋਕ ਸਭਾ ਕੰਸਟੀਟਿਊਂਸੀ ਵਾਸਤੇ ਬੜਾ ਹੀ ਇਤਿਹਾਸਕ ਹੈ, ਬੜਾ ਸ਼ੁਭ ਦਿਨ ਹੈ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੌਂਸਲਰ ਭੈਣ ਸਰਬਜੀਤ ਕੌਰ ਜੀ ਲੋਟੇ ਔਰ ਸਾਡੇ ਵੀਰ ਇੰਦਰਜੀਤ ਸਿੰਘ ਜੀ ਰੂਪੀ ਲੋਟੇ ਜੀ ਨੂੰ ਔਰ ਉਹਨਾਂ ਦੇ ਹਜ਼ਾਰਾਂ ਹੀ ਸਮਰਥਕਾਂ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਅੱਜ ਜੁਆਇਨਿੰਗ ਕਰਾਈ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ, ਪੰਥ ਦਾ ਪਰਿਵਾਰ ਜਿਹੜਾ ਵੱਡਾ ਹੋਇਆ ਔਰ ਲੋਟੇ ਸਾਹਿਬ ਵਰਗੀ ਸ਼ਖਸੀਅਤ, ਬੇਦਾਗ, ਨਿਮਰ, ਇਮਾਨਦਾਰ, ਗੁਰੂ ਘਰ ਦੇ ਕੂਕਰ, ਜਿਹੜੇ ਨੇਮ ਨਾਲ ਗੁਰੂ ਘਰ ਜਾ ਕੇ ਸੇਵਾ ਕਰਦੇ ਆ ਔਰ ਉਹਨਾਂ ਦੀ ਸੇਵਾ ਦਾ ਮਾਣ ਆ ਸਮੁੱਚੇ ਇਲਾਕਾ ਐਡਾ ਵੱਡਾ, ਸਮੁੱਚੀ ਸੰਗਤ ਕਰੀਬ ਅੱਜ ਇੱਕ ਵਜੇ ਤੋਂ ਲੈ ਕੇ ਛੇ ਵਜਣ ਵਾਲੇ ਆ, ਲਗਾਤਾਰ ਇੱਥੇ ਟਿਕ ਕੇ ਬੈਠੇ ਰਹੇ ਆ ਪ੍ਰਧਾਨ ਸਾਹਿਬ ਦੇ ਆਉਣ ਤੱਕ ਔਰ ਇਹ ਲੋਟੇ ਸਾਹਿਬ ਨਾਲ ਪਿਆਰ ਹੈ। ਔਰ ਅਸੀਂ ਸਮਝਦੇ ਆ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀ ਇਲੈਕਸ਼ਨ ਦੇ ਵਿੱਚ ਸਾਨੂੰ ਇੱਕ ਬਹੁਤ ਵੱਡਾ ਹੁਲਾਰਾ, ਬਹੁਤ ਵੱਡਾ ਹੰਗਾਰਾ ਮਿਲਿਆ ਔਰ ਢਿੱਲੋਂ ਸਾਹਿਬ ਜਿਹੜੀ ਜਿੱਤ ਹੈ ਉਹ ਹੋਰ ਵੀ ਵੱਡੀ ਲੀਡ ਨਾਲ ਲੋਟੇ ਪਰਿਵਾਰ ਦੇ ਆਉਣ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੁਧਿਆਣਾ ਫੇਰੀ ਨਾਲ ਹੋਊਗੀ।
ਕਾਂਗਰਸ ਦੀ ਸੀਟ ਹਮੇਸ਼ਾ ਰਹੀ ਹੈ ਪੰਦਰਾਂ ਸਾਲ ਤੋਂ, ਹੁਣ ਫੇਰ ਕਾਂਗਰਸ ਨੇ ਬਾਹਰੀ ਉਮੀਦਵਾਰ ਲਿਆਂਦਾ, ਕੀ ਕਹਿਣਾ ਚਾਹੋਗੇ?
ਉਹ ਹੁਣ ਕਾਂਗਰਸ ਦੀ ਕੀ ਗੱਲ ਕਰਨੀ ਆ ਜੀ, ਅੱਜ ਰਾਜਾ ਬੜ ਉਹ ਅੱਜ ਰਾਜਾ ਵੜਿੰਗ ਆਇਆ ਜੀ, ਉਹਦੇ ਨਾਲ ਲੁਧਿਆਣੇ 'ਚ ਕੋਈ ਬੰਦਾ ਹੀ ਹੈ ਨਹੀਂ।
ਕਾਂਗਰਸ ਜਿੱਤਦੀ ਆ ਰਹੀ ਪੰਦਰਾਂ ਸਾਲਾਂ ਤੋਂ।
ਬੰਦੇ ਆਏ ਆ ਮੁਕਤਸਰ ਤੋਂ, ਮਲੋਟ ਤੋਂ, ਬਰਨਾਲੇ ਤੋਂ, ਬਠਿੰਡੇ ਤੋਂ, ਉਹਨੂੰ ਵੋਟ ਤਾਂ ਉੱਥੇ ਜਾ ਕੇ ਪਾਉਣਗੇ ਜੀ। ਕਾਂਗਰਸ ਆਪਣੀ ਜਿੱਤ ਵਾਲੀਆਂ ਗੱਲਾਂ ਭੁੱਲ ਜਵੇ ਤੇ ਬਿੱਟੂ ਦਾ ਵੀ ਜਿਹੜਾ ਚੈਪਟਰ ਹੈ ਉਹ ਹੁਣ ਕਲੋਜ਼ ਹੋ ਗਿਆ। ਲੁਧਿਆਣਾ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਔਰ ਸ਼੍ਰੋਮਣੀ ਅਕਾਲੀ ਦਲ ਹੀ ਇਸ ਵਾਰੀ ਲੁਧਿਆਣਾ ਸੀਟ ਜਿੱਤ ਕੇ ਪੰਦਰਾਂ ਸਾਲ ਦਾ ਜਿਹੜਾ ਵਿਕਾਸ ਦਾ ਸੋਕਾ ਉਹ ਖਤਮ ਕਰੂਗੀ।
ਇਹਦਾ ਮਤਲਬ ਤੁਹਾਡਾ ਮੁਕਾਬਲਾ ਤੁਹਾਡੇ ਹਿਸਾਬ ਨਾਲ ਫਿਰ ਸਰਕਾਰ ਨਾਲ, ਆਮ ਆਦਮੀ ਪਾਰਟੀ ਨਾਲ ਹੈ?
ਸਾਡਾ ਮੁਕਾਬਲਾ ਬਦ ਇੰਤਜ਼ਾਮੀ ਨਾਲ, ਸਾਡਾ ਮੁਕਾਬਲਾ ਗੁੰਡਾਗਰਦੀ ਨਾਲ, ਸਾਡਾ ਮੁਕਾਬਲਾ ਰਿਸ਼ਵਤਖੋਰੀ ਨਾਲ, ਸਾਡਾ ਮੁਕਾਬਲਾ ਲੋਕਾਂ ਦੇ ਕੰਮ ਨਾ ਕਰਨ ਵਾਲਿਆਂ ਨਾਲ ਆ। ਉਹਦੇ 'ਚ ਜਿਹੜੇ ਵੀ ਸ਼ਾਮਲ ਆ ਉਹਨਾਂ ਸਾਰਿਆਂ ਨਾਲ ਸਾਡਾ ਮੁਕਾਬਲਾ ਔਰ ਸਾਡਾ ਸਾਥ ਸਾਡੇ ਲੁਧਿਆਣੇ ਸ਼ਹਿਰ ਦੀ ਜਨਤਾ, ਸਾਡੇ ਲੁਧਿਆਣੇ ਸ਼ਹਿਰ ਦੇ ਵੋਟਰ ਨੇ ਜਿਹੜੇ ਚਾਹੁੰਦੇ ਆ ਕਿ ਸੱਤ ਸਾਲ ਪਹਿਲਾਂ ਜਿਸ ਤਰੀਕੇ ਨਾਲ ਪੰਜਾਬ 'ਚ ਡਿਵੈਲਪਮੈਂਟ ਹੁੰਦੀ ਸੀ, ਜਿਸ ਤਰੀਕੇ ਨਾਲ ਪੰਜਾਬ 'ਚ ਬਿਜਲੀ ਸਰਪਲਸ ਸੂਬਾ ਬਣਿਆ ਸੀ, ਜਿਸ ਤਰੀਕੇ ਨਾਲ ਪੰਜਾਬ 'ਚ ਬੇਰੁਜ਼ਗਾਰੀ ਘਟੀ ਸੀ, ਜਿਸ ਤਰੀਕੇ ਨਾਲ ਪੰਜਾਬ 'ਚ ਅਮਨ ਸ਼ਾਂਤੀ ਸਰਕਾਰ ਸੀ, ਦੁਬਾਰਾ ਉਹ ਸਰਕਾਰ ਬਣਾਉਣ ਦਾ ਮੁੱਢ ਬੱਝਣਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਕੇਵਲ ਤੇ ਕੇਵਲ ਮੁਕਾਬਲਾ ਜਿਹੜਾ ਹੈਗਾ ਉਹ ਡਿਵੈਲਪਮੈਂਟ ਕਰਨ ਦੇ ਲਈ ਹੈ ਔਰ ਅਸੀਂ ਡਿਵੈਲਪਮੈਂਟ ਕਰਕੇ ਦਿਖਾਵਾਂਗੇ।
ਇਸ ਵਾਰ ਨੁਕਸਾਨ ਹੋਏਗਾ ਤੁਹਾਨੂੰ ਬੀਜੇਪੀ ਤੋਂ ਅਲੱਗ ਹੋ ਕੇ?
ਸਾਨੂੰ ਬਹੁਤ ਵੱਡਾ ਫਾਇਦਾ ਹੋਇਆ ਜਿਹੜਾ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਬੜਾ ਦਲੇਰਾਨਾ ਫੈਸਲਾ ਲਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਜਿਹੜੀ ਅੱਜ ਕੇਵਲ ਤੇ ਕੇਵਲ ਧਰਮ ਦੀ ਰਾਜਨੀਤੀ ਕਰਨੀ ਚਾਹੁੰਦੀ ਆ, ਜਿਹੜੀ ਕੇਵਲ ਤੇ ਕੇਵਲ ਘੱਟ ਗਿਣਤੀਆਂ ਨੂੰ ਦਬਾਉਣ ਦੀ ਰਾਜਨੀਤੀ ਕਰਨਾ ਚਾਹੁੰਦੀ ਆ, ਤੇ ਸਿੱਖ ਹਮੇਸ਼ਾ ਅੱਗੇ ਹੋ ਕੇ ਲੜੇ ਆ, ਪੰਜਾਬੀ ਹਮੇਸ਼ਾ ਅੱਗੇ ਹੋ ਕੇ ਅੜੇ ਆ। ਕਿਸਾਨੀ ਦੇ ਮੁੱਦੇ ਹੱਲ ਨਹੀਂ ਹੋਏ, ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋਏ ਔਰ ਇਹ ਸਿੱਖਾਂ ਦਾ ਕਾਤਲ ਪਰਿਵਾਰ ਬੇਅੰਤੇ ਬੁੱਚੜ ਦੇ ਪਰਿਵਾਰ ਦੇ ਵਿੱਚ ਉਹਨਾਂ ਟਿਕਟ ਦੇ ਦਿੱਤੀ। ਇਸ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਨਾ ਪਾ ਕੇ ਆਪਣੇ ਆਪ ਨੂੰ ਬੜਾ ਹਲਕਾ ਤੇ ਬੜਾ ਸੌਖਾ ਮਹਿਸੂਸ ਕਰ ਰਹੇ ਹਾਂ।
ਬਹੁਤ ਬਹੁਤ।